ਸਕਾਰਪੀਓ ਖੜੀ ਆ ਇੱਧਰ।
ਇਹ S7 ਆ ਜੀ।
S7।
First owner ਹੈ, ਕੈਪਟਨ ਸੀਟਾਂ ਵਾਲੀ ਆ, 20 ਇੰਚ ਅਲਾਏ ਟਾਇਰ ਗੱਡੀ ਨੂੰ ਜਮਾ ਨਵੇਂ ਲੱਗ ਗਏ ਗੱਡੀ ਨੂੰ।
ਹਾਂਜੀ।
ਗੱਡੀ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਸੀਟ ਕਵਰ ਵਗੈਰਾ ਜਮਾ ਨਵੇਂ। 2021 ਮਾਡਲ ਆ ਜੀ, ਫਸਟ ਓਨਰ ਆ, ਯੂਰੀ ਵਾਲਾ ਮਾਡਲ ਆ।
ਹੈ ਯੂਰੀ ਵਾਲਾ ਮਾਡਲ।
ਜਾਇਜ਼ ਜੀ ਰੇਟ ਆ ਇਹਦਾ ਜੀ, 12.5 ਲੱਖ ਰੁਪਏ ਚ ਵਧੀਆ ਮਾਣ ਤਾਣ ਹੋ ਜੂਗਾ ਇਹਦਾ।
12.5 ਲੱਖ ਦੇ ਵਿੱਚੋਂ ਵਧੀਆ ਮਾਣ ਤਾਨ। ਇੱਕ ਗੱਲ ਵੀ ਆਪਾਂ ਜਿਹੜਾ ਨੰਬਰ ਲੱਗਿਆ ਹੋਇਆ, ਹਾਂ ਉਹ ਹਾਂ ਕੋਈ ਸੱਜਣ ਆਪਾਂ ਦੱਸ ਦਈਏ ਵੀ ਆਪਾਂ ਆਹ ਨੰਬਰ ਨਹੀਂ ਦੇਣਾ, ਇਹਨੂੰ ਸਿੰਪਲ ਨੰਬਰ ਲਾ ਕੇ ਦਊਗਾ।
ਨਹੀਂ, ਨੰਬਰ ਨਹੀਂ ਆਪਾਂ ਦੇਣਾ, ਸਿੰਪਲ ਨੰਬਰ ਨਾਲ ਦੇਵਾਂਗੇ ਗੱਡੀ ਇਹ। ਹਾਂਜੀ ਹਾਂ, ਇਹ ਨੰਬਰ ਨਹੀਂ ਮਿਲਣਾ, ਬਿਨਾ ਨੰਬਰ ਤੋਂ ਸਿੰਪਲ ਨੰਬਰ ਲਾ ਕੇ ਦੇਵਾਂਗੇ ਗੱਡੀ।
ਤੇ ਬਣੇ ਰਹੋ ਸੱਜਣੋ, ਹਜੇ ਤੁਹਾਨੂੰ ਹੋਰ ਵੀ ਸਕਾਰਪੀਓ ਦਿਖਾਉਣੇ ਆ ਤੇ ਹਜੇ ਜਮਦੂਤ ਦਾ ਝੋਟਾ ਵੀ ਹਜੇ ਤੁਹਾਨੂੰ ਐਂਡ ਤੇ ਦਿਖਾਵਾਂਗੇ। ਬਾਈ ਜਿਹੜੀ ਉੱਥੋਂ ਚੱਲਦੇ ਆਪਾਂ, ਆਹ ਕਿੰਨਾ ਮਾਡਲ ਹੈ?
ਇਹ 2021 ਮਾਡਲ ਆ ਧਰਮੇ, ਬਹੁਤ ਸੋਹਣੀ ਗੱਡੀ ਕੰਡੀਸ਼ਨ ਦੀ ਆ, ਜਿਹੜੀ ਸਿਰਫ ਸਿਰਫ 60,000 ਕਿਲੋਮੀਟਰ ਚੱਲੀ ਆ, ਓਰੀਜਨਲ ਪੰਜਾਬ ਨੰਬਰ ਦੀ ਆ। ਅਲਾਏ ਟਾਇਰ ਚੈੱਕ ਕਰ ਲਓ, ਜਮਾ ਨਵੇਂ ਲੱਗੇ ਗੱਡੀ ਨੂੰ, ਜੈਨੂਅਨ ਗੱਡੀ ਆ, ਕੈਪਟਨ ਸੀਟਾਂ ਵਾਲੀ ਆ, ਮਗਰਲੀਆਂ ਸੀਟਾਂ ਦਾ ਯੂਜ਼ ਵੀ ਨਹੀਂ ਹੋਈਆਂ, ਚੈੱਕ ਕਰਾ ਬਾਕੀ।
ਜਮਾ ਨਵੇਂ ਲੱਗ ਗਏ, ਹਜੇ ਤੱਕ ਉਹ ਲਿਫਾਫੇ ਵੀ ਹਜੇ ਉਹ ਵੀ ਪਏ ਨੇ ਹਨਾ।
ਹਾਂਜੀ, 60,000 ਕਿਲੋਮੀਟਰ ਚੱਲੀ ਆ, ਕੰਪਨੀ ਰਿਕਾਰਡ ਮਿਲੂ, ਇੰਸ਼ੋਰੈਂਸ ਫੁੱਲ ਆ ਇਹਦਾ।
60,000 ਚੱਲੀ, ਇੰਸ਼ੋਰੈਂਸ ਫੁੱਲ। ਰੇਟ ਕੀ ਰਹੂ ਬਾਈ ਇਹਦਾ?
ਇਹਦਾ 15,80,000 ਰੁਪਏ ਚ ਵਧੀਆ ਮਾਣ ਤਾਣ ਹੋ ਜੂ ਗੱਡੀ ਚੋਂ, ਹੋ ਜੂ ਹੋ ਜੂ।
ਪੂਰਾ ਵਧੀਆ ਮਾਨਤਾਨ ਹੋਊ। ਤੇ ਜਿਹੜੀ ਆਹ ਖੜੀ ਆ ਇੱਧਰ
ਇਹ 2018 ਮਾਡਲ ਆ ਜੀ, manufacture 17, registered 18, original Punjab number, insurance full, ਸਾਰੀ ਗੱਡੀ ਦੀ ਓਰੀਜਨਲ ਦੀ ਲਿਖ ਕੇ ਗਾਰੰਟੀ ਮਿਲੂਗੀ।
ਦੋ,
ਅਲਾਏ ਟਾਇਰ ਇਹਨੂੰ ਵੀ ਚੈੱਕ ਕਰ ਲਓ, ਬਹੁਤ ਸੋਹਣੇ ਲੱਗੇ ਆ, ਪੱਕੇ ਨੰਬਰ ਦੀ ਆ ਗੱਡੀ ਦੇ।
ਹਾਂਜੀ, ਤੇ ਇਹਦਾ ਕੀ
ਸਿਰਫ ਸਿਰਫ ਡਿਮਾਂਡ ਆ 13 ਲੱਖ ਤੇ 60,000 ਰੁਪਇਆ, ਇਹਦੇ ਚੋਂ ਮਾਣ ਤਾਣ ਹੋ ਜਾਊਗਾ।
ਇਹ ਚੋਂ ਮਾਨਤਾਨ ਹੋ ਜੂ। ਤੇ ਜਿਹੜੀ ਆਹ ਖੜੀ ਆ ਇੱਧਰ
ਇਹ 2022 ਮਾਡਲ ਆ ਜੀ, 15,80,000 ਰੁਪਇਆ ਇਹਦਾ ਡਿਮਾਂਡ ਆ।
22 ਮਾਡਲ,
ਬਾਕੀ ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ, 2022 ਮਾਡਲ ਆ, ਬੰਪਰ ਸ਼ੰਪਰ ਪੇਂਟ ਆ, ਉਹ ਦੱਸ ਕੇ ਦੇਵਾਂਗੇ, ਇਹਦੇ ਚੋਂ ਵੀ ਵਧੀਆ ਮਾਣ ਤਾਣ ਕਰ ਦਿਆਂਗੇ ਆਪਾਂ।
ਹਾਂ ਜਿਹੜੀ, ਤੇ ਜਿਹੜੀ ਆਹ ਖੜੀ ਆ ਇੱਕ
ਇਹ ਬਸ ਨਗੀਨਾ ਪੀਸ ਹੀ ਆ ਧਰਮੇ ਤਾਂ ਗੱਡੀ, ਜਿਹੜੀ 24 ਮਾਡਲ ਆ, ਕੁਛ ਮਹੀਨੇ ਹੀ ਚੱਲੀ ਆ, ਬੰਪਰ ਟੂ ਬੰਪਰ ਇੰਸ਼ੋਰੈਂਸ ਫੁੱਲ, ਸਿਰਫ ਹੀ 20,000 ਕਿਲੋਮੀਟਰ,
ਨਗੀਨ, ਕੁਛ ਮਹੀਨੇ ਚੱਲੀ, ਚੱਲੀ ਕਿੰਨੀ ਆ? ਸਿਰਫ ਹੀ 20,000। ਬਾਈ ਲਾਏ ਚੈੱਕ ਕਰਾ ਦੇ।
20 ਇੰਚ ਅਲਾਏ ਟਾਇਰ ਜਮਾ ਨਵੇਂ ਲੱਗੇ ਗੱਡੀ ਨੂੰ।
ਹਾਂਜੀ,
ਕੰਡੀਸ਼ਨ ਗੱਡੀ ਦੀ, ਜੇ ਕੋਈ ਬੰਦਾ ਪੇਂਟ ਕੱਢ ਜੇ, ਗੱਡੀ ਖੜਾ ਜੇ, ਆਪਦੀ ਪੈਸੇ ਲੈ ਜੇ, ਲਿਖ ਕੇ ਗਾਰੰਟੀ ਆ।
ਰੇਟ ਕੀ ਰਹੂਗਾ?
ਇਹਦਾ 19.25 ਲੱਖ ਰੁਪਈਆ ਡਿਮਾਂਡ ਕਰਦੇ ਆ, ਬਾਕੀ ਮਾਣ ਤਾਣ ਵਧੀਆ ਕਰ ਦਿਆਂਗੇ,
ਮਤਲਬ ਨਵੀਂ ਗੱਡੀ ਨਾਲੋਂ ਆਪਾਂ 2-2.5 ਲੱਖ ਰੁਪਏ ਦਾ ਫਾਇਦਾ ਕਰਕੇ ਦਵਾਂਗੇ।
ਦੇ ਦਿਆਂਗੇ, ਫਾਇਦਾ ਹੋ ਜੂ, ਪੂਰਾ ਹੀ ਫਾਇਦਾ ਹੋ ਜੂ।
ਹਾਂ। ਆ।